ਸੈਂਕੜਿਆਂ ਦੀ ਗਿਣਤੀ 'ਚ ਇਸ ਇਮਾਰਤ ਤੇ ਚੜ੍ਹ ਭੰਨਤੋੜ ਕਰ ਰਹੇ ਇਹ ਲੋਕ, ਭੰਨਤੋੜ ਕਰ ਇਮਾਰਤ ਕੀਤੀ ਅੱਗ ਦੇ ਹਵਾਲੇ। ਤਸਵੀਰਾਂ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਦੀਆਂ ਨੇ, ਜਿੱਥੇ ਬੁੱਧਵਾਰ ਨੂੰ ਹਿੰਸਕ ਹੋਈ ਇਸ ਭੀੜ ਨੇ ਇੱਕ ਮੰਦਿਰ ਤੇ ਧਾਵਾ ਬੋਲ ਦਿੱਤਾ ਹੈ। ਬੇਲਗਾਮ ਇਸ ਭੀੜ ਨੇ ਮੰਦਿਰ ਦੀ ਭੰਨਤੋੜ ਕੀਤੀ, ਜਿਸ ਤੋਂ ਬਾਅਦ ਮੰਦਿਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ। ਪਹਿਲਾਂ ਮੰਦਿਰ ਦੀ ਛੱਤ ਤੋੜੀ, ਦੀਵਾਰਾਂ ਢਹਿ ਢੇਰੀ ਕੀਤੀਆਂ ਤੇ ਫਿਰ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਦਾ ਦੁਨੀਆ ਭਰ ਦੇ ਵਿੱਚ ਵਿਰੋਧ ਹੋ ਰਿਹਾ ਹੈ।
ਪਾਕਿਸਤਾਨ ਦਾ ਸੂਬਾ ਖੈਬਰ ਪਖਤੂਨਖਵਾ ਜਿਹੜਾ ਹੈ, ਉਸ ਦੇ ਇੱਕ ਜ਼ਿਲ੍ਹਾ ਕਰਕ ਵਿੱਚ ਇੱਕ ਅਫਸੋਸਨਾਕ ਵਾਕਿਆ ਜਿਹੜਾ ਉਹ ਪੇਸ਼ ਆਇਆ ਸੀ। ਹਿੰਦੂਆਂ ਦੇ ਇੱਕ ਬਹੁਤ ਕਦੀਮ ਮੰਦਰ ਨੂੰ ਕੁਝ ਸ਼ਰਪਸੰਦਾਂ ਨੇ ਨੁਕਸਾਨ ਪਹੁੰਚਾਇਆ, ਉਹਨੂੰ ਅੱਗ ਲਾ ਦਿੱਤੀ ਸੀ। ਔਰ ਇਸ ਵਾਕਿਏ ਤੇ ਨਾ ਸਿਰਫ ਵਜ਼ੀਰ ਆਜ਼ਮ ਇਮਰਾਨ ਖਾਨ ਨੇ ਨੋਟਿਸ ਲਿਆ ਔਰ ਫੌਰੀ ਤੌਰ ਤੇ ਸ਼ਰਪਸੰਦਾਂ ਦੇ ਖਿਲਾਫ ਕਾਰਵਾਈ ਦਾ ਹੁਕਮ ਦਿੱਤਾ, ਬਲਕਿ ਪਾਕਿਸਤਾਨ ਦੀ ਸੁਪਰੀਮ ਕੋਰਟ ਨੇ ਵੀ ਇਸ ਦਾ ਅਜ਼ ਖੁਦ ਨੋਟਿਸ ਲੈਂਦਿਆਂ ਹੋਇਆਂ ਪੰਜ ਤਰੀਕ ਨੂੰ ਜਿਹੜੀ ਹੈ ਉਹ ਚੀਫ ਸੈਕਟਰੀ ਨੇ ਜਿਹੜੇ ਖੈਬਰ ਪਖਤੂਨਖਵਾ ਦੇ, ਉਹਨਾਂ ਨੂੰ ਤੇ ਬਾਕੀ ਲੋਕਾਂ ਨੂੰ ਤਲਬ ਕਰ ਲਿਆ। ਪਾਕਿਸਤਾਨ ਹਿੰਦੂ ਕੌਂਸਲ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਰਮੇਸ਼ ਕੁਮਾਰ, ਉਹਨਾਂ ਨੇ ਚੀਫ ਜਸਟਿਸ ਨਾਲ ਮੁਲਾਕਾਤ ਕਰਕੇ ਇਹ ਮਾਮਲਾ ਜਿਹੜਾ ਉਹ ਉਠਾਇਆ ਸੀ ਅਤੇ ਮੁਕਾਮੀ ਪੁਲਿਸ ਜਿਹੜੀ ਹੈ ਕਰਕ ਦੀ, ਉਹ ਵੀ ਸ਼ਰਪਸੰਦਾਂ ਦੇ ਖਿਲਾਫ ਕਾਰਵਾਈ ਕਰਦੀ ਪਈ ਹੈ, ਜਿਨ੍ਹਾਂ ਨੇ ਮੁਸ਼ਤਇਲ ਹੋ ਕੇ ਇੱਕ ਹਿੰਦੂਆਂ ਦੇ ਮੁਕੱਦਸ ਮੁਕਾਮ ਨੂੰ ਜਿਹੜਾ ਉਹ ਅੱਗ ਲਾ ਦਿੱਤੀ ਸੀ।
ਸ਼ਹਿਰ ਕਰਕ 'ਚ ਮੰਦਿਰ ਨੂੰ ਢਹਿ ਢੇਰੀ ਕੀਤਾ ਗਿਆ। ਇਸ ਇਲਾਕੇ 'ਚ ਪਾਕਿਸਤਾਨ ਤਹਿਰੀਕੇ ਇਨਸਾਫ ਪਾਰਟੀ ਦੀ ਸਰਕਾਰ ਹੈ। ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਭੀੜ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਮੰਦਿਰ ਦੀ ਭੰਨਤੋੜ ਕਿਉਂ ਕੀਤੀ ਗਈ, ਫਿਲਹਾਲ ਜਾਂਚ ਜਾਰੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
कुछ लोगों ने उस पर हमला किया, उसकी कुछ हिस्से को गिराया गया। इस पर फौरी तौर पर वज़ीर आज़म पाकिस्तान मोहतरम जनाब इमरान खान की हिदायत पर मकामी इंतज़ामिया और मकामी पुलिस के साथ हमने राब्ता किया। मुकम्मल तफसीलात हासिल की गई हैं। जिन लोगों ने ये अमल किया है उनके ख़िलाफ़ कानून के मुताबिक कार्रवाई होगी। ये बात वाज़ेह रहनी चाहिए कि पाकिस्तान, आईन पाकिस्तान तमाम पाकिस्तानियों के हकूक़ का तअय्युन करता है। वो हमारी अक़लियती बरादरी हो या मुसलमान हो, किसी शख्स को ये हक़ नहीं है कि वो कानून को अपने हाथ में ले। इस हवाले से हुकूमत पाकिस्तान ने, हुकूमत खैबर पख्तूनख्वा ने जो फौरी इक़दामात उठाए हैं, एफ आई आर दर्ज की गई है और मुजरमीन की गिरफ्तारी का सिलसिला जो है वो शुरू है। पाकिस्तान में रहने वाले हम अपने हिंदू बरादरी के भाइयों को ये यकीन दिलाते हैं कि मावराए आइन और कानून।
ਮੰਦਿਰ ਦੀ ਭੰਨਤੋੜ ਦੇ ਖਿਲਾਫ ਪਾਕਿਸਤਾਨ 'ਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹਿੰਦੂ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ।
जिस तरीके से सबोटाज किया गया, फायर किया गया, बेहुरमती की गई, एक तो बहुत ही ज़्यादा हमें जो है इस चीज़ का जितना दुख है, मैं समझता हूँ ये रिपेयरेबल नहीं है कि ये नाइनटीन नाइंटी सेवन में हुआ, नाइनटीन नाइंटी सेवन के बाद ऐसा ही वाक़या आज हुआ।
ਇਹ ਮੰਦਿਰ ਹਿੰਦੂ ਸੰਤ ਸ੍ਰੀ ਪਰਮਹੰਸ ਜੀ ਦੀ ਸਮਾਧੀ ਹੈ, ਜਿਸ ਤੇ ਵਿਵਾਦ ਸੀ। ਪਾਕਿਸਤਾਨ ਦੀ ਸੁਪਰੀਮ ਕੋਰਟ ਦੇ ਹੁਕਮ ਤੇ ਇਸ ਮੰਦਿਰ ਦਾ ਦੁਬਾਰਾ ਨਿਰਮਾਣ ਕੀਤਾ ਗਿਆ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਦਾਲਤ ਨੇ ਮੁੜ ਨਿਰਮਾਣ ਦੀ ਮਨਜ਼ੂਰੀ ਦਿੱਤੀ ਸੀ। ਇਸ ਤੋਂ ਪਹਿਲਾਂ ਇਸ ਮੰਦਿਰ ਨੂੰ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਸਥਾਨਕ ਮੁਫਤੀ ਨੇ ਨੁਕਸਾਨ ਪਹੁੰਚਾਇਆ ਸੀ। ਹਾਲਾਂਕਿ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਪੁਲਿਸ ਨੇ ਕੱਟੜਵਾਦੀ ਇਸਲਾਮਿਕ ਪਾਰਟੀ ਦੇ ਛੱਬੀ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਤੇ ਨੋਟਿਸ ਲੈਂਦਿਆਂ ਸੁਪਰੀਮ ਕੋਰਟ ਪੰਜ ਜਨਵਰੀ ਨੂੰ ਸੁਣਵਾਈ ਕਰੇਗੀ।